ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ ਮੈਂ ਇੱਕ ਬਹੁਤ ਹੀ ਸੋਹਣੀ ਬੱਚਿਆਂ ਬੱਚੇ ਬੱਚੇ ਵਾਸਤੇ ਫਰਾਕ ਬਣਾਈ ਹੈ, ਬਹੁਤ ਹੀ ਰੀਝਾਂ ਨਾਲ ਬਣਾਈ ਹੈ। ਕੁਛ ਮੈਂ ਕਿਤੋਂ ਕੁਛ ਦੇਖਦੀ ਨਹੀਂ ਹੁੰਦੀ, ਮੈਂ ਸਾਰੀ ਮੇਰੀ ਆਪਦੀ ਮਨ ਮਨ ਦੀ ਉਹ ਹੈਗੀ ਹੈ, ਮਤਲਬ ਆਪੇ ਬਣਾਉਣੀ ਨਹੀਂ ਹੈ ਸਾਰੇ ਡਿਜ਼ਾਈਨ ਜਿਵੇਂ ਜਿਵੇਂ, ਕਿਉਂਕਿ ਜਿਹੜੀ ਚੀਜ਼ ਆਪਾਂ ਕਿਸੇ ਵੇਖ ਕੇ ਬਣਾ ਲੈਂਦੇ ਉਹ ਤਾਂ ਬਹੁਤ ਸੌਖਾ ਲੱਗਦਾ, ਤਾਂ ਬੰਦਾ ਉਵੇਂ ਉਵੇਂ ਬਣਾਈ ਜਾਂਦਾ ਹੈ ਨਾ। ਜਦੋਂ ਆਪਾਂ ਆਪਣੇ ਵੱਲੋਂ ਬਣਾਉਣਾ ਹੋਵੇ ਤਾਂ ਉਦੋਂ ਥੋੜ੍ਹੀ ਜਿਹੀ ਵੀ ਜ਼ਿਆਦਾ ਜ਼ੋਰ ਜਿਹਾ ਲੱਗਦਾ, ਵੀ ਐਂ ਹੁੰਦਾ ਵੀ ਕਿਤੋਂ ਗਲਤ ਨਾ ਹੋ ਜੇ, ਹੈ ਨਾ। ਜਾਂ ਗਲਤ ਤਾਂ ਗਲਤ ਤਾਂ ਕੋਈ ਗੱਲ ਨਹੀਂ, ਆਪਾਂ ਦੇਖ ਕੇ ਦੁਬਾਰਾ ਸ਼ੁਰੂ ਕਰ ਲਾਂਗੇ, ਬਣਾ ਲਾਂਗੇ। ਪਰ ਇੰਝ ਹੁੰਦਾ ਵੀ ਚੀਜ਼ ਸੋਹਣੀ ਬਣ ਜੇ, ਪਤਾ ਨਹੀਂ ਕਿਹੋ ਜਿਹੀ ਬਣੂਗੀ, ਨਵੇਂ ਜੋਟੇ, ਨਵਾਂ ਘੇਰਾ, ਨਾਲ ਨਵਾਂ ਸਾਰਾ ਕੁਛ ਹੈ ਨਾ ਜੀ। ਹੁਣ ਦੇਖੋ ਜੀ, ਮੈਂ ਇੱਥੇ ਕੀ ਕੀਤਾ, ਸਭ ਤੋਂ ਪਹਿਲਾਂ ਮੈਂ ਇਹਦੇ ਇਹਦਾ ਕੀਤਾ ਆਹ ਵਾਲਾ, ਇਹਨੂੰ ਇੱਕ ਮਿੰਟ ਜੀ, ਸਾਰਾ ਦੇਖੋ ਥੋੜ੍ਹਾ ਜਿਹਾ ਨੇੜੇ ਤੋਂ ਕਰਕੇ, ਫਿਰ ਮੈਂ ਅੱਗੇ ਤੁਹਾਨੂੰ ਦੱਸਦੀ ਹਾਂ ਮੈਂ ਕੀ ਡਿਜ਼ਾਈਨਿੰਗ ਪਾਈ ਇਹਦੇ ਵਿੱਚ ਅਤੇ ਕਿਵੇਂ ਮੈਂ ਇਹਦਾ ਇਹਨੂੰ ਬਣਾਇਆ। ਹਾਂਜੀ, ਸਭ ਤੋਂ ਪਹਿਲਾਂ ਮੈਂ ਕੀ ਕੀਤਾ ਜੀ, ਇਹਨਾਂ ਇਹਦਾ ਮਤਲਬ ਇਹਦੇ ਵਾਸਤੇ ਮੈਂ ਰੱਖੇ ਪੈਂਤੀ ਕੁ ਜੋਟੇ। ਹੁਣ ਦੇਖੋ ਜੀ, ਤੁਰਦੇ ਫਿਰਦੇ ਮੈਨੂੰ ਲੱਗਦਾ ਮੇਰੇ ਹਿਸਾਬ ਨਾਲ ਇਹ ਤਿੰਨ ਕੁ ਚਾਰ ਸਾਲ ਦੇ ਬੱਚੇ ਦੇ ਆ ਜੂਗੀ ਆਰਾਮ ਨਾਲ ਹੀ, ਹੈ ਨਾ ਜੀ। ਪੈਂਤੀ ਜੋਟੇ ਪਾਏ ਦਸ ਨੰਬਰ 'ਤੇ। ਪਹਿਲਾਂ ਮੈਂ ਇੰਨਾ ਕੁ ਵਾਲਾ ਬੁਣ ਲਿਆ, ਚਾਰ ਕੁ ਉਂਗਲਾਂ, ਚਾਰ ਕੁ ਉਂਗਲਾਂ ਵਾਲਾ ਬੁਣ ਕੇ ਇਹਦੇ ਉੱਤੇ ਮੈਂ ਕੀ ਕੀਤਾ ਜੀ, ਚੁੰਡੀ ਕਾਟ ਪਾਈ। ਇਹਨੂੰ ਬੋਲਦੇ ਚੁੰਡੀ ਕਾਟ। ਬਿਲਕੁਲ ਇਹ ਕਾਟ ਰੈਡੀਮੇਡ ਵਰਗੀ ਹੁੰਦੀ ਹੈ। ਇਹਦੇ ਵਿੱਚ ਮੈਂ ਮੈਂ ਲਏ ਸੀ ਪੈਂਤੀ ਜੋਟੇ। ਪਹਿਲੀ ਜਿਹੜੀ ਸਭ ਤੋਂ ਪਹਿਲੀ ਸਿਲਾਈ ਸੀ ਉਹਦੇ ਵਿੱਚ ਮੈਂ ਦੋ ਜੋਟੇ ਇੱਧਰੋਂ ਘਟਾਤੇ, ਦੋ ਦੋ ਜੋਟੇ ਇੱਧਰੋਂ ਘਟਾਤੇ ਦੂਜੇ ਪਾਸਿਓਂ। ਉਦੋਂ ਬਾਅਦ ਮੈਂ ਕੀ ਕੀਤਾ ਜੀ, ਤਿੰਨ ਤਿੰਨ ਕੁੰਡੇ ਰੱਖੇ ਨਾਲ ਪੁੱਠੇ, ਤਿੰਨ ਤਿੰਨ ਕੁੰਡੇ ਪੁੱਠੇ ਰੱਖੇ ਆ ਇਹਦੇ। ਉਦੋਂ ਬਾਅਦ ਆ ਗਏ ਜੀ ਆਪਣੇ ਕੋਲ ਚਾਰ ਕੁੰਡੇ ਸਿੱਧੇ। ਪਹਿਲੀ ਪਹਿਲਾਂ ਮੈਂ ਪੰਜ ਸਿਲਾਈਆਂ ਹੇਠ ਦੀ ਪਾ ਲਈਆਂ, ਜਿਵੇਂ ਪਹਿਲੀ ਸਿਲਾਈ ਆਪਾਂ ਚਾਰ ਘਟਾਏ ਸੀਗੇ, ਦੋ ਜੋਟੇ ਘਟਾਏ ਸੀਗੇ, ਤਾਂ ਉਹ ਤੋਂ ਬਾਅਦ ਫਿਰ ਆਪਾਂ ਵੀ ਉੱਧਰੋਂ ਪੁੱਠੀ ਸਿਲਾਈ ਪੈ ਗਈ। ਉਹ ਤੋਂ ਬਾਅਦ ਸਿੱਧੀ ਪੁੱਠੀ ਸਿੱਧੀ ਪੁੱਠੀ, ਦੋ ਮਤਲਬ ਦੋ ਦੋ ਸਿਲਾਈਆਂ ਹੋਰ ਪਾ ਕੇ ਫਿਰ ਆਪਾਂ ਲਾਈ ਜੀ ਚਾਰ ਕੁੰਡੇ ਇਕੱਠੇ ਲਾ ਲਏ ਥੱਲੇ। ਦੋ ਕੁੰਡੇ ਸੀ ਜਿਹੜੇ ਇੱਧਰਲੇ ਸੀਗੇ, ਇੱਧਰਲੇ ਇਹਨਾਂ ਨੂੰ ਉੱਤੇ ਕਰਤਾ, ਕਿਉਂਕਿ ਇਹਨਾਂ ਨੇ ਇਹਨਾਂ ਨੇ ਇੱਧਰ ਜੁੜਨਾ ਹੁੰਦਾ, ਜਿਹੜੇ ਬਾਂਹ ਵਾਲੇ ਇਹਨਾਂ ਨੇ ਇੱਧਰ ਨੂੰ ਜੁੜਨਾ ਹੁੰਦਾ, ਤਾਂ ਜੋ ਇਹਨਾਂ ਦਾ ਆਪਸ ਵਿੱਚ ਉਹ ਬਣ ਜਾਵੇ, ਮੇਲ ਹੋ ਜੇ, ਐਂ ਕਰਕੇ ਸਿੱਧੇ ਅੰਦਰ ਬਾਹਰ ਨੂੰ ਹੋ ਜਾਣ ਦੋਨੇ। ਇਸ ਤਰ੍ਹਾਂ ਕਰਕੇ ਚਾਰੇ ਕੁੰਡੇ ਪੁੱਠੇ ਲਾ ਕੇ ਜਿਹੜੇ ਇੱਧਰਲੇ ਕੁੰਡੇ ਸੀ ਇਹਨਾਂ ਨੂੰ ਮੂਹਰੇ ਕਰ ਲਿਆ, ਇਹਨਾਂ ਨੂੰ ਪਿੱਛੇ ਕਰ ਲਿਆ, ਇਹਨੂੰ ਉਲਟਾ ਲਏ, ਜਿਵੇਂ ਆਪਾਂ ਕੇਵਲ ਬਣਾਉਣੀ ਹੈ, ਕੇਵਲ ਵਾਂਗੂ ਉਲਟਾ ਲਏ। ਉਲਟਾ ਕੇ ਜੀ ਆਪਾਂ ਦੋਵਾਂ ਤੋਂ ਇੱਕ ਇੱਕ ਬਣਾਤਾ ਜੀ। ਆਪਣੇ ਕੋਲ ਸੀ ਚਾਰ ਕੁੰਡੇ ਰਹਿ ਗਏ ਇੱਥੇ ਦੋ ਕੁੰਡੇ। ਜਦੋਂ ਆਪਾਂ ਇਹਨਾਂ ਨੂੰ ਬੁਣਿਆ, ਇਹਨਾਂ ਨੂੰ ਮਤਲਬ ਜੋਟਾ ਘਟਾਤਾ, ਜੋਟਾ ਇੱਧਰ ਘੱਟ ਗਿਆ ਜੀ ਅਤੇ ਜੋਟਾ ਹੀ ਇੱਧਰ ਘੱਟ ਗਿਆ, ਮਤਲਬ ਇੱਧਰ ਦੋ ਇੱਕ ਸਿਲਾਈ ਦੇ ਵਿੱਚ ਦੋ ਜੋਟੇ ਘੱਟ ਗਏ ਨਾ ਜੀ। ਫਿਰ ਪੁੱਠੀ ਬੁਣ ਲਈ, ਫਿਰ ਸਿੱਧੀ ਪੁੱਠੀ, ਫਿਰ ਸਿੱਧੀ ਪੁੱਠੀ, ਇਸ ਤਰ੍ਹਾਂ ਕਰਕੇ ਜੀ ਮੈਂ ਇਹ ਬਣਾ ਲਈ। ਕੁੱਲ ਕੁੱਲ ਮੈਂ ਬਣਾਈ ਹੈ ਇਹ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਇਹ ਜੀ ਦਸ ਬਣਾਏ ਆ ਵਾਲੇ ਕੇ ਮਤਲਬ ਕੇਵਲ ਆਪਾਂ ਕੇਵਲ ਕਹੇ ਜਾਂ ਇਹਨਾਂ ਨੂੰ ਕਹਿ ਦਿਓ ਸਟਾਈਲ ਕਹਿ ਲਓ ਮੋਢੇ ਦਾ।
ਇਹਨੂੰ ਆਪਾਂ ਦਸ ਬਣਾ ਲਏ। ਦਸ ਜਦੋਂ ਬਣ ਗਏ, ਘੱਟ ਗਏ ਵੀਹ ਜੋਟੇ ਅਤੇ ਦੋ ਥੱਲੇ ਘੱਟ ਗਏ ਸੀ ਬਾਈ। ਪੈਂਤੀਆਂ ਵਿੱਚੋਂ ਮੇਰੇ ਕੋਲ ਬਾਈ ਜੋਟੇ ਘੱਟ ਗਏ, ਜਿਹੜੇ ਬਾਕੀ ਰਹਿ ਗਏ ਉਹਨਾਂ ਨੂੰ ਮੈਂ ਕਰਤਾ ਬੰਦ ਇੱਕ ਵਾਰੀ ਸਿਲਾਈ ਨਾਲ। ਫਿਰ ਆ ਗਈ ਜੀ ਮੈਂ ਬਾਂਹ 'ਤੇ, ਆ ਬਾਂਹ 'ਤੇ ਆ ਗਈ ਮੈਂ। ਬਾਂਹ 'ਤੇ ਵੀ ਮੈਂ ਉਵੇਂ ਕੀਤਾ ਜੀ, ਤਿੰਨ ਕੁੰਗਲਾਂ ਪਹਿਲਾਂ ਬਾਂਹ ਬੁਣ ਲਈ ਸਿਲਾਈਆਂ ਨਾਲ। ਇਹ ਮੈਂ ਇਸ ਕਰਕੇ ਕੀਤਾ ਕਿਉਂਕਿ ਮੈਂ ਸਟਾਈਲ ਬਣਾਉਣਾ ਚਾਹੁੰਦੀ ਸੀਗੀ ਫਰਾਕ ਦਾ। ਹੁਣ ਤੁਸੀਂ ਆਪਦੀ ਸਲਾਹ ਨਾਲ ਹਿਸਾਬ ਨਾਲ ਜਿਵੇਂ ਮਰਜ਼ੀ ਕਰ ਲਓ। ਜਿਹੜਾ ਮੈਂ ਵਿਚਾਲੇ ਡਿਜ਼ਾਈਨ ਪਾਇਆ ਆਹ ਵਾਲਾ, ਇਹ ਡਿਜ਼ਾਈਨ ਇਹ ਤੋਂ ਪਹਿਲਾਂ ਜਿਹੜੀ ਵੀਡੀਓ ਹੈ ਮੇਰੀ ਇੱਕ ਉਹ ਜੈਕਟ ਦੀ ਹੈ, ਉਹਦੇ ਉੱਤੇ ਆਹੀ ਡਿਜ਼ਾਈਨ ਪਾਇਆ। ਉਹ 'ਤੇ ਬਿਲਕੁਲ ਮੈਂ ਪਾ ਕੇ ਮਤਲਬ ਕਿਵੇਂ ਬੁਣਨਾ ਸਾਰਾ ਕੁਛ ਦਿਖਾਇਆ ਹੋਇਆ ਉੱਤੇ ਸਿਲਾਈਆਂ ਦੇ ਨਾਲ। ਫਿਰ ਵੀ ਨਾ ਪਤਾ ਲੱਗੇ ਕਮੈਂਟ ਕਰ ਸਕਦੇ ਮੈਨੂੰ। ਇਹਦੇ ਇਹਦੇ ਉੱਤੇ ਹੁਣ ਜਿਵੇਂ ਇੱਥੇ ਮੈਂ ਕੁੰਡੇ ਰੱਖ ਲਏ ਸੀ, ਆਹ ਸੱਤ ਸੱਤ ਪੁੱਠੇ ਹੋ ਗਏ ਸੀ ਕਿਉਂਕਿ ਇਹ 'ਚ ਜ਼ਿਆਦੇ ਸੀਗੇ, ਇਹ ਵਾਲੇ ਪੈਂਤੀ ਜੋੜ ਸੀਗੇ। ਜਿਹੜੇ ਬਾਂਹ ਦੇ ਸੀਗੇ ਉਹ ਮਤਲਬ ਜਿਵੇਂ ਤੇਤੀ ਕੁ ਜੋਟੇ ਹੀ ਸੀਗੇ, ਅਤੇ ਉਦੋਂ ਫਿਰ ਮੈਂ ਇੱਥੇ ਤਿੰਨ ਤਿੰਨ ਰੱਖ ਲਏ। ਅਤੇ ਬਾਕੀ ਇਹ ਇਵੇਂ ਇਸੇ ਤਰ੍ਹਾਂ ਬਾਂਹ ਕੀਤੀ ਜੀ, ਵਿਚਾਲੇ ਵਿਚਾਲੇ ਡਿਜ਼ਾਈਨਿੰਗ ਬਣਾ ਲਈ ਬਾਂਹ ਦੇ ਵਿਚਾਲੇ ਡਿਜ਼ਾਈਨਿੰਗ ਗਈ ਹੈ। ਅਤੇ ਉਸੇ ਤਰ੍ਹਾਂ ਹੀ ਬਾਂਹ ਦੀ ਕਟਾਈ ਪਾਈ ਹੈ। ਬਾਂਹ ਦੀ ਕਟਾਈ ਅਤੇ ਮੋਢੇ ਦੀ ਕਟਾਈ ਨਾਲ ਜੁੜਨਾ ਹੁੰਦਾ। ਤਿੰਨ ਤਿੰਨ ਕੁੰਡੇ ਪੁੱਠੇ, ਤਿੰਨ ਹੀ ਬਾਂਹ ਵਾਲੇ ਪਾਸੇ ਪੁੱਠੇ ਰੱਖ ਲਏ, ਤਿੰਨ ਹੀ ਮੋਢੇ ਵਾਲੇ ਪਾਸੇ ਰੱਖ ਲਏ। ਇਹਨਾਂ ਨੂੰ ਬਾਅਦ ਵਿੱਚ ਆਪਾਂ ਬੰਦ ਕਰਨ ਤੋਂ ਬਾਅਦ ਇਹਨਾਂ ਨੂੰ ਸਿਉਵਾਂਗੇ। ਇਹ ਸਿਉਣੇ ਵੀ ਸੌਖੇ ਹੋ ਜਾਂਦੇ ਆ। ਤੁਸੀਂ ਜੋਟਾ ਜੋਟਾ ਵੀ ਰੱਖ ਸਕਦੇ ਆ, ਇਹ ਤੁਹਾਡੀ ਮਰਜ਼ੀ ਹੈ। ਨਹੀਂ ਜੋਟਾ ਰੱਖਣਾ ਭਾਵੇਂ ਇਹਨਾਂ ਨੂੰ ਸਿੱਧੇ ਸਿੱਧੇ ਰੱਖ ਲਓ, ਨਹੀਂ ਪੁੱਠੇ ਰੱਖਣੇ। ਮੈਂ ਇਹ ਇਸ ਤਰ੍ਹਾਂ ਸਿਉਣੇ ਸੌਖੇ ਹੋ ਜਾਂਦੇ ਆ ਬਿਲਕੁਲ। ਸੀਨ ਮੇਰਾ ਮਤਲਬ ਇੱਕੋ ਜਿਹੀ ਸੀਨ ਵੱਜਦੀ ਨਾਲ ਨਾਲ, ਮਤਲਬ ਆਪਾਂ ਪੁੱਠੀ ਪੁੱਠੀ ਵੱਟ ਸਿਉਂਦੇ ਜਾਂਦੇ। ਹੁਣ ਕੀ ਕੀਤਾ ਜੀ, ਹੁਣ ਮੈਂ ਉਸ ਤੋਂ ਬਾਅਦ ਇਹ ਮਤਲਬ ਚਾਰੇ ਭਾਗ ਅਲੱਗ-ਅਲੱਗ ਬੁਣੇ ਆ। ਇੱਧਰਲਾ ਪਾਸਾ ਬਾਂਹ, ਫਿਰ ਪਿਛਲਾ ਪਾਸਾ ਅਤੇ ਮੂਹਰਲਾ ਪਾਸਾ ਇੱਕੋ ਜਿਹੇ ਆ ਜੀ ਸਾਰੇ, ਹੈ ਨਾ। ਉਹ ਤੋਂ ਬਾਅਦ ਫਿਰ ਆਪਾਂ ਕੀ ਕੀਤਾ, ਮੈਂ ਇਹਨਾਂ ਨੂੰ ਇੱਕ ਸਲਾ ਮਤਲਬ ਇਹਨਾਂ ਸਾਰਿਆਂ ਨੂੰ ਬੰਦ ਕਰਤਾ। ਬੰਦ ਕਰਕੇ ਮੈਂ ਇਹਨਾਂ ਨੂੰ ਸੀਤਾ ਆਪਸ ਵਿੱਚ। ਹੁਣ ਕੀ ਕੀਤਾ ਜੀ, ਮੈਂ ਗਲਾ ਬਣਾਉਣ ਲੱਗੀ ਹਾਂ। ਹੁਣ ਗਲਾ ਵੀ ਮੈਂ ਕਰੋਸ਼ੀਏ ਦੇ ਹਿਸਾਬ ਨਾਲ ਆਪਦਾ ਆਪੇ ਆਪਦਾ ਐਸਟੀਮੇਟ ਲਾ ਕੇ ਚੱਕ ਲਿਆ। ਪਹਿਲਾਂ ਮੇਰਾ ਇਰਾਦਾ ਸੀ ਵੱਡੇ ਕਾਲਰ ਬਣਾ ਦਿਆਂ, ਫਿਰ ਮੈਂ ਚਲੋ ਬੱਚਾ ਛੋਟਾ, ਬੱਚੇ ਛੋਟੇ ਤੇ ਵੱਡੇ ਕਾਲਰ ਨਹੀਂ ਸੋਹਣੇ ਲੱਗਦੇ, ਇਸ ਕਰਕੇ ਮੈਂ ਇੰਨੇ ਇੰਨੇ ਕਾਲਰ ਹੀ ਬਣਾਏ ਹੈ। ਆਹ ਵਾਲੇ ਕਾਲਰ ਬਣਾ ਕੇ ਇਹਨਾਂ ਨੂੰ ਮੈਂ ਹੇਠਾਂ ਨੂੰ ਕਰਕੇ ਇੱਥੋਂ ਆਹ ਵਿਚਾਲਾ ਸੀ, ਆਹ ਵਿਚਾਲਾ ਇਸ ਮਤਲਬ ਵਿਚਾਲਾ ਇਹ ਵਿਚਾਲੇ 'ਤੇ ਇੱਥੇ ਮਾੜਾ ਜਿਹਾ ਚਲੋ ਆਪਾਂ ਇੱਥੇ ਬਟਨ ਲਾ ਲਓ ਕੋਈ ਸੋਹਣਾ ਬਣਾਉਣ ਵਾਸਤੇ ਤੁਸੀਂ ਬਟਨ ਲਾ ਸਕਦੇ ਆ। ਇੱਥੇ ਸੋਹਣਾ ਬਣਾਉਣ ਵਾਸਤੇ ਕੋਈ ਸਟਿੱਕਰ ਲਾ ਸਕਦੇ, ਇੱਧਰ ਸਟਿੱਕਰ ਲਾ ਲਓ, ਇੱਧਰ ਸਟਿੱਕਰ ਲਾ ਲਓ। ਸਟਿੱਕਰ ਆਪਦਾ ਕਰੋਸ਼ੀਏ ਨਾਲ ਹੀ ਬਣਾ ਲਓ। ਕਰੋਸ਼ੀਏ ਨਾਲ ਬਹੁਤ ਸੋਹਣੇ ਫੁੱਲ ਬਣ ਜਾਂਦੇ, ਉਹਨਾਂ ਨੂੰ ਆਪਾਂ ਇੱਥੇ ਲਾ ਸਕਦੇ ਹਾਂ। ਉਹ ਤੋਂ ਬਾਅਦ ਜੀ ਇਹ ਚੀਜ਼ ਆਪਾਂ ਬੁਣ ਲਈ। ਉਹ ਤੋਂ ਬਾਅਦ ਮੈਂ ਕੀ ਕੀਤਾ ਜੀ, ਆਹ ਆਪਾਂ ਆ ਗਏ ਬਾਂਹ 'ਤੇ, ਬਾਂਹ ਤੋਂ ਆਪਾਂ ਕਰੋਸ਼ੀਆ ਕੀਤਾ, ਬਾਂਹ ਤੋਂ ਬਾਂਹ ਤੋਂ ਕਰੋਸ਼ੀਆ ਕਰਕੇ ਇੱਕ ਇਹ ਤਾਂ ਕਾਮਨ ਕਰੋਸ਼ੀਆ ਹੀ ਹੈ, ਮੈਨੂੰ ਲੱਗਦਾ ਵੀ ਜਿਹਨੂੰ ਆਉਂਦਾ ਉਹ ਤਾਂ ਉਹਨੂੰ ਉਹਨੂੰ ਤਾਂ ਬਹੁਤ ਸੌਖਾ ਲੱਗੂਗਾ। ਇਹ ਬਹੁਤ ਸੌਖਾ ਕਰੋਸ਼ੀਆ। ਇਹ ਉਹ ਤੋਂ ਬਾਅਦ ਜੀ ਮੂਹਰੇ ਜਿਵੇਂ ਆਪਾਂ ਇੱਕ ਚੂੜੀ ਜਿਹੀ ਬਣਾ ਦਿੰਦੇ ਹਾਂ ਬਾਂਹ ਦੀ, ਇਹ ਆਪਾਂ ਬਿਨਾਂ ਵਲ ਪਾਏ ਜਿਵੇਂ ਆਪਾਂ ਕਰੋਸ਼ੀਏ 'ਤੇ ਬੁਣਦੇ ਹਾਂ। ਇੱਕ ਤਾਂ ਚਿੱਟਾ ਰੰਗ ਕਰਕੇ ਨਾ ਇਹ ਥੋੜ੍ਹਾ ਪਰੇਸ਼ਾਨ ਕਰਦਾ, ਚਿੱਟਾ ਰੰਗ ਹੋਣ ਕਰਕੇ ਥੋੜ੍ਹੀ ਜਿਹੀ ਚਾਨਣ ਨਹੀਂ ਪੈਣ ਦਿੰਦਾ। ਆਹ ਦੇਖੋ ਜੀ, ਇਸ ਤਰ੍ਹਾਂ ਇਹਨੂੰ ਮੂਹਰੋਂ ਆਪਾਂ ਚੂੜੀ ਜਿਹੀ ਬਣਾ ਲਈ ਇਹਦੀ ਐਂ ਕਰਕੇ। ਇਸ ਤਰ੍ਹਾਂ ਜੀ ਆਪਾਂ ਜਿਹੜੀ ਐਸਟੀਮੇਟ ਨਾਲ ਬਾਂਹ ਬਣਾ ਲਈ ਵੀ ਬੱਚੇ ਦੇ ਐਡੀ ਕੁ ਬਹੁਤ ਹੋਊਗੀ। ਉਹ ਤੋਂ ਬਾਅਦ ਆਪਾਂ ਆ ਗਏ ਜੀ ਘੇਰੇ 'ਤੇ। ਘੇਰੇ ਦੇ ਉੱਤੋਂ ਵੀ ਆਪਾਂ ਉਹ ਵੀ ਐਸਟੀਮੇਟ ਨਾਲ ਚੱਕ ਲਿਆ।
ਚੱਕ ਕੇ ਇੱਕ ਵਾਰੀ ਗਿਣ ਕੇ ਜਿਵੇਂ ਇੱਧਰੋਂ ਅਠਾਰਾਂ, ਮਤਲਬ ਮੇਰੇ ਸਾਰੇ ਛੱਤੀ ਸੀ, ਜਿਵੇਂ ਮਤਲਬ ਇੱਧਰੋਂ ਅਠਾਰਾਂ ਚੱਕੇ, ਇੱਧਰੋਂ ਵੀ ਅਠਾਰਾਂ ਕਰ ਲਈ, ਇੱਕੋ ਜਿਹੇ ਗਿਣ ਕੇ ਮੋਟੇ ਮੋਟੇ ਆਹ ਵਾਲੇ। ਇੱਕ ਥਾਂ ਨਿਸ਼ਾਨੀ ਲਾ ਲਈ ਵੀ ਇੱਥੋਂ ਆਪਾਂ ਸ਼ੁਰੂ ਕੀਤਾ, ਉੱਥੋਂ ਆ ਕੇ ਵੀ ਆਪਣਾ ਘੇਰਾ ਜਿਹੜਾ ਇੱਕ ਗੇੜਾ ਖਤਮ ਹੋਣਾ ਹੁੰਦਾ। ਆ ਇਸ ਤਰ੍ਹਾਂ ਹੀ ਜਿਹੜੇ ਮਤਲਬ ਜਿੰਨੇ ਗੇੜੇ ਮੈਨੂੰ ਲੱਗੇ ਬੱਚੇ ਦੇ ਇੰਨੇ ਕੁ ਠੀਕ ਰਹਿਣਗੇ। ਉਸੇ ਤਰ੍ਹਾਂ ਫਿਰ ਆਹ ਨੀਚਿਓਂ ਇਹਦੇ ਵੀ ਨੀਚੇ ਆ ਕੇ ਆਪਾਂ ਉਹੀ ਚੀਜ਼ ਜਿਹੜੀ ਹੇਠੋਂ ਕਰਤੀ ਆਹ ਵਾਲੀ, ਜਿਵੇਂ ਆਪਾਂ ਚੂੜੀ ਤੇ ਕਰੀ ਸੀ, ਨਿੱਕੇ ਬਿਨਾਂ ਵਲ ਪਾ ਕੇ ਨਿੱਕੇ ਨਿੱਕੇ ਮਤਲਬ ਬੰਦ ਕਰਤਾ, ਇਹ ਸੋਹਣਾ ਲੱਗਦਾ। ਇਸ ਤੋਂ ਤੁਸੀਂ ਜਿਵੇਂ ਮਰਜ਼ੀ ਕਰ ਲਓ। ਉਹ ਤੋਂ ਬਾਅਦ ਤੁਸੀਂ ਕੋਈ ਕਟਾਂ ਕਟੂ ਲਾਉਣੀ ਉਹ ਲਾ ਲਓ, ਕੋਈ ਜਿਵੇਂ ਵੀ ਮਰਜ਼ੀ ਆਪਾਂ ਆਪਦੀ ਡਿਜ਼ਾਇਨਿੰਗ ਆਪਦੇ ਹਿਸਾਬ ਨਾਲ ਵੀ ਬਣਾ ਸਕਦੇ ਹਾਂ ਜੀ। ਮੈਨੂੰ ਲੱਗਦਾ ਵੀ ਤੁਸੀਂ ਉਮੀਦ ਆ ਵੀ ਪਸੰਦ ਕਰੋਗੇ, ਕਿਉਂਕਿ ਮੈਂ ਜਿਹੜਾ ਇਹ ਬਹੁਤ ਆਪਦੇ ਆਪਦੇ ਦਿਮਾਗ ਨਾਲ ਹੀ ਸਾਰਾ ਸੈੱਟ ਜਿਹਾ ਮਤਲਬ ਬਣਾਇਆ। ਇਹ ਕਿਤੋਂ ਕੁਛ ਵੇਖਿਆ ਨਹੀਂ, ਕਿਸੇ ਨਾਲ ਮੇਰਾ ਮਿਲਦਾ ਜੁਲਦਾ ਨਹੀਂ, ਇਸ ਕਰਕੇ ਮੈਨੂੰ ਆਹ ਡਿਜ਼ਾਈਨ ਬਹੁਤ ਸੋਹਣਾ ਲੱਗਿਆ ਸੀ। ਇਹ ਮੇਰੇ ਤੋਂ ਪਹਿਲਾਂ ਇਹਦੀ ਇੱਕ ਵੀਡੀਓ ਪਾਈ, ਉਹਦੀ ਜੈਕਟ ਬਣਾਈ ਹੈ। ਹਜੇ ਵੀ ਮੈਂ ਇਹਨੂੰ ਦੋ ਤਿੰਨ ਤਰ੍ਹਾਂ ਨਾਲ ਇਸ ਡਿਜ਼ਾਈਨ ਨੂੰ ਹਜੇ ਕੱਢਣਾ ਹੋਰ ਹੋਰ ਜੈਕਟਾਂ 'ਤੇ। ਅਗੇ ਇੱਕ ਜੈਕਟ 'ਤੇ ਮੇਰਾ ਇਰਾਦਾ ਹੈਗਾ ਵੀ ਤਿੰਨ ਲਾਈਨਾਂ ਜਾਣਦੇ ਆ, ਮੋਢੇ ਤੇ ਜਾਣਦੇ ਆ, ਵਿਚਾਲੇ ਜਾਣਦੇ ਆ। ਉਸ ਤੋਂ ਇਲਾਵਾ ਆਹ ਥੋੜ੍ਹੀ ਚੇਂਜ ਵੀ ਹੋ ਜੂਗੀ, ਇਸ ਨੂੰ ਮੈਂ ਇੱਕ ਜੈਕਟ ਦੇ ਉੱਤੇ ਥੋੜ੍ਹਾ ਚੇਂਜ ਕਰਕੇ ਵੀ ਬਣਾਉਂਗੀ। ਉਮੀਦ ਕਰਦੀ ਹਾਂ ਜੀ ਪਸੰਦ ਕਰੋਗੇ। ਜਿੱਥੋਂ ਵੀ ਨਾ ਸਮਝ ਆਵੇ ਕਮੈਂਟ ਕਰੋ ਪਲੀਜ਼, ਅਤੇ ਮੈਂ ਜੋ ਵੀ ਤੁਹਾਨੂੰ ਦਿੱਕਤ ਆ ਉਹਨੂੰ ਮਤਲਬ ਪੂਰਾ ਕਰਨ ਲਈ ਤਿਆਰ ਹਾਂ। ਮਿਹਰਬਾਨੀ ਜੀ, ਬਹੁਤ ਬਹੁਤ ਸਮਾਂ ਕੱਢਿਓ ਮੇਰਾ ਵੀਡੀਓ ਵੇਖਣ ਲਈ, ਧੰਨਵਾਦ ਤੁਹਾਡਾ, thank you.